ਅੱਜ ਅੰਮ੍ਰਿਤਸਰ ਵਿਖੇ ਬੇਰੁਜ਼ਗਾਰ ਸਰੀਰਕ ਸਿੱਖਿਆ ਅਧਿਆਪਕ ਯੂਨੀਅਨ ਪੰਜਾਬ ਵੱਲੋਂ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਜਿੱਥੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਉਹਨਾਂ ਨੇ ਗਜਟ ਵਿੱਚ ਸੋਧ ਕਰ ਬੀਪੀਐਡ ਪਾਸ ਅਧਿਆਪਕਾਂ ਨੂੰ ਪੀਟੀਆਈ ਦੋ ਹਜ਼ਾਰ ਪੋਸਟਾਂ ਵਿੱਚ ਸ਼ਾਮਲ ਕਰਨ ਦੀ ਅਪੀਲ ਕੀਤੀ। ਇਸ ਸੰਬੰਧੀ ਗੱਲਬਾਤ ਕਰਦਿਆਂ ਬੇਰੁਜ਼ਗਾਰ ਸਰੀਰਕ ਸਿੱਖਿਆ ਅਧਿਆਪਕ ਯੂਨੀਅਨ ਪੰਜਾਬ ਨੇ ਦੱਸਿਆ ਕਿ ਅਸੀਂ ਇੱਥੇ ਸਿਰਫ ਸਰਕਾਰ ਦੇ ਮਾੜੇ ਕੰਮਾਂ ਨੂੰ ਭੰਡਣ ਦੇ ਇਲਾਵਾ ਸਰਕਾਰ ਦੇ ਚੰਗੇ ਕੰਮਾਂ ਦੀ ਸਰਾਹਨਾ ਵੀ ਕਰਦੇ ਹਾਂ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ, ਆਓ ਇੱਕ ਵਾਰ ਸੁਣਦੇ ਹਾਂ।
ਮੇਰਾ ਨਾਮ ਮਨੀਸ਼ ਸ਼੍ਰੀਧਰ ਹੈ ਜੀ, ਮੈਂ ਇੰਡੀਪੈਂਡੈਂਟ ਸਟੂਡੈਂਟ ਫੈਡਰੇਸ਼ਨ ਦਾ ਜਨਰਲ ਸੈਕਟਰੀ ਹਾਂ। ਤੇ ਇਹ ਜਿਹੜੇ ਹੈ ਫਿਜ਼ੀਕਲ ਐਜੂਕੇਸ਼ਨ ਟੀਚਰ ਦਾ ਜਿਹੜਾ ਗਰੁੱਪ ਹੈਗਾ ਵਾ, ਜਿਹੜੇ ਘੱਟੋ ਘੱਟ ਪਚਵੰਜਾ ਸੌ ਟੀਚਰ ਨੇ ਪੂਰੇ ਪੰਜਾਬ ਦੇ ਵਿੱਚ, ਇਹ ਜਗ੍ਹਾ ਜਗ੍ਹਾ ਤੇ ਅੱਜ ਧਰਨੇ ਪ੍ਰਦਰਸ਼ਨ ਕਰ ਰਹੇ ਨੇ ਪੂਰੇ ਪੰਜਾਬ ਦੇ ਵਿੱਚ। ਫਾਜ਼ਿਲਕਾ ਹੋ ਗਿਆ, ਇੱਧਰ ਹੋ ਗਿਆ, ਤੇ ਅੱਜ ਇੱਥੇ ਅੰਮ੍ਰਿਤਸਰ ਵੀ ਇਹ ਇਕੱਠੇ ਹੋਏ ਨੇ। ਇਹਨਾਂ ਦੀ ਜਿਹੜੀ ਮੰਗ ਆ ਉਹ ਇਹ ਆ ਕਿ ਇਹਨਾਂ ਨੂੰ ਹੁਣ ਨਵੀਂ ਨੋਟੀਫਿਕੇਸ਼ਨ ਜਾਰੀ ਕੀਤੀ ਆ ਪੰਜਾਬ ਸਰਕਾਰ ਨੇ, ਜਿਹਦੇ ਵਿੱਚ ਇਹਨਾਂ ਦੀ ਐਲੀਜੀਬਿਲਟੀ ਜਿਹੜੀ ਆ ਪੇਪਰ ਦੇਣ ਦੀ ਉਹ ਖਤਮ ਕਰ ਦਿੱਤੀ ਗਈ ਆ ਬੀਪੀਐਡ ਵਾਲਿਆਂ ਦੀ। ਸੋ ਇਹਨਾਂ ਦੀ ਇਹੀ ਮੰਗ ਹੈ ਕਿ ਉਹ ਸਾਡੀ ਐਲੀਜੀਬਿਲਟੀ ਨੂੰ ਬਰਕਰਾਰ ਰੱਖਿਆ ਜਾਵੇ ਜੋ ਪਹਿਲਾਂ ਤੋਂ ਚੱਲਦੀ ਆ ਰਹੀ ਆ, ਤੇ ਸਾਨੂੰ ਪੇਪਰ ਦੇਣ ਦਾ ਮੌਕਾ ਦੇ ਦਿੱਤਾ ਜਾਵੇ, ਕਿਉਂਕਿ ਉਹਦੇ ਤੇ ਹੀ ਇਹਨਾਂ ਦਾ ਭਵਿੱਖ ਨਿਰਭਰ ਕਰਦਾ ਹੈ। ਇਹਨਾਂ ਨੇ ਪੜ੍ਹਾਈਆਂ ਕੀਤੀਆਂ, ਇੰਨੇ ਸਾਲ ਇਹਨਾਂ ਨੇ ਪੈਸੇ ਖਰਚੇ, ਡਿਗਰੀਆਂ ਕੀਤੀਆਂ, ਤਾਂ ਜੋ ਕਿ ਕੱਲ੍ਹ ਨੂੰ ਮੌਕਾ ਮਿਲੇ ਤੇ ਅਸੀਂ ਦੇਸ਼ ਦਾ ਭਵਿੱਖ ਜਾਂ ਪੰਜਾਬ ਦਾ ਭਵਿੱਖ ਬਦਲ ਸਕੀਏ।
ਇਸ ਮਾਮਲੇ ਤੇ ਉੱਚ ਅਧਿਕਾਰੀ ਕੋਈ ਅਫਸਰਾਂ ਨੂੰ ਮਿਲੇ?
ਹਾਂਜੀ, ਕਾਫੀ ਵਾਰੀ ਡੀਸੀ ਸਾਹਿਬ ਨੂੰ ਤੇ ਮੰਤਰੀਆਂ ਨੂੰ ਵੀ ਦਿੱਤੇ ਆ, ਜਿਵੇਂ ਸੋਨੀ ਸਾਹਿਬ ਸੀਗੇ ਜਾਂ ਹੁਣ ਦੇ ਮੰਤਰੀ ਸੀਗੇ, ਐਜੂਕੇਸ਼ਨ ਮੰਤਰੀ ਹਰਜੋਤ ਬੈਂਸ, ਉਹਨਾਂ ਨੂੰ ਉਹਨਾਂ ਦੇ ਇਲਾਕੇ ਦੇ ਵਿੱਚ ਸਾਡੇ ਗਰੁੱਪਸ ਨੇ ਇਹਨਾਂ ਦੇ ਟੀਚਰਾਂ ਦੇ, ਉਹਨਾਂ ਨੂੰ ਮੰਗ ਪੱਤਰ ਦਿੱਤੇ ਆ, ਲੇਕਿਨ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਉਲਟਾ ਮਾਰਚ ਪੱਚੀ ਨੂੰ ਨਵੀਂ ਨੋਟੀਫਿਕੇਸ਼ਨ ਕੱਢ ਕੇ ਇਹਨਾਂ ਨੂੰ ਵਿੱਚੋਂ ਕੈਟਾਗਰੀ ਚੋਂ ਆਊਟ ਕਰ ਦਿੱਤਾ ਗਿਆ ਹੈ।
ਪਰ ਜਿਹੜੀ ਭਗਵੰਤ ਮਾਨ ਸਰਕਾਰ ਉਹ ਤੇ ਕਹਿੰਦੀ ਹੈ ਜੋ ਵੀ ਕੰਮ ਲੋਕਾਂ ਦੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ, ਜਦੋਂ ਨਵਾਂ ਉਹਨਾਂ ਨੇ ਕੀ ਸਮਝਦੇ?
ਸਰ, ਇਹ ਪਹਿਲ ਸਾਰੀ ਹੈ ਨਾ ਜਿਹੜੀ ਹੁਣ ਹੋਰ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਜਿਵੇਂ ਤੁਹਾਨੂੰ ਪਤਾ ਪਿੱਛੇ ਵੀ ਭਰਤੀਆਂ ਹੋਈਆਂ ਵਾ ਤੇ ਉਹਦਾ ਰੌਲਾ ਪੈ ਗਿਆ, ਹਰਿਆਣੇ ਦੇ ਬੰਦੇ ਜ਼ਿਆਦਾ ਇਹਨਾਂ ਨੇ ਭਰਤੀ ਕਰ ਲਿਆ, ਕਿਤੇ ਹਿਮਾਚਲ ਦੇ ਕਰ ਲਏ, ਕਿਤੇ ਦਿੱਲੀਓਂ ਲਿਆ ਲਿਆ ਕੇ ਫਿੱਟ ਕੀਤੇ ਜਾ ਰਹੇ ਨੇ। ਸੋ ਪੰਜਾਬ ਸਰਕਾਰ ਦੀ ਨਾਕਾਮਯਾਬੀ ਹੈ, ਮੈਂ ਕਹਿੰਦਾ ਪਿਛਲੀਆਂ ਸਰਕਾਰਾਂ ਦੀ ਵੀ ਨਾਮ ਨਾਕਾਮਯਾਬੀ ਹੈ, ਜਿਹੜੇ ਪਿਛਲੇ ਪੰਦਰਾਂ ਸਾਲ ਤੋਂ ਇਹਨਾਂ ਦਾ ਹੱਲ ਨਹੀਂ ਕਰ ਪਾ ਰਹੇ। ਪੰਦਰਾਂ ਸਾਲ ਤੋਂ ਪੋਸਟਾਂ ਲਟਕਾਈ ਜਾ ਰਹੇ ਲਟਕਾਈ ਜਾ ਰਹੇ ਤੇ ਕਿਸੇ ਵੀ ਸਰਕਾਰ ਨੇ ਇਹਨਾਂ ਦਾ ਹੱਲ ਨਹੀਂ ਕੀਤਾ। ਇਹਨਾਂ ਵਿਚਾਰਿਆਂ ਤਿੰਨਾਂ ਸਰਕਾਰਾਂ ਨੂੰ ਕਹਿ ਕੇ ਵੇਖ ਲਿਆ ਵਾ, ਪਰ ਤਿੰਨਾਂ ਸਰਕਾਰਾਂ ਨੇ, ਅਕਾਲੀ ਦਲ ਸੀ ਚਾਹੇ ਫਿਰ ਕਾਂਗਰਸ ਸੀ ਤੇ ਹੁਣ ਆਮ ਆਦਮੀ ਪਾਰਟੀ ਹੈ, ਤਿੰਨੋਂ ਹੀ ਸਰਕਾਰਾਂ ਨੇ ਨਕਾਰ ਦਿੱਤਾ, ਇਹਨਾਂ ਦਾ ਹੱਲ ਹੀ ਨਹੀਂ ਕਰਦੇ ਪਏ।
ਟੋਟਲ ਕਿੰਨੇ ਸਟੂਡੈਂਟ ਹੈਗੇ ਜਿਹਨਾਂ
ਇਹ ਟੋਟਲ ਪਚਵੰਜਾ ਸੌ ਸਟੂਡੈਂਟ ਨੇ ਤੇ ਬਾਈ ਸੌ ਪੋਸਟਾਂ ਨੇ ਜੀ।
ਅੱਜ ਟੈਂਕੀ ਤੇ ਕਿੰਨੀ ਦੇਰ ਤੱਕ ਤੁਹਾਡੇ ਵੱਲੋਂ ਇਸ ਤਰ੍ਹਾਂ ਦਾ ਪ੍ਰੋਟੈਸਟ?
ਅਸੀਂ ਇਹਨਾਂ ਨੂੰ ਕਿਹਾ ਵਾ ਕਿ ਥੋੜਾ ਜਲਦੀ ਵੀ ਇੱਥੋਂ ਆਉਣਾ ਚਾਹੀਦਾ ਵਾ, ਪਰ ਜੇ ਸਰਕਾਰ ਦੇ ਕੰਨ 'ਚ ਨਹੀਂ ਆਵਾਜ਼ ਗਈ, ਨਹੀਂ ਗੂੰਜ ਗਈ, ਤੇ ਮੈਨੂੰ ਲੱਗਦਾ ਇਹ ਹੋਰ ਵੀ ਕਦਮ ਚੁੱਕਣਗੇ, ਜੋ ਕਿ ਬੜਾ ਮੰਦਭਾਗਾ ਵਾ।
ਹੁਣ ਤੱਕ ਕੋਈ ਉੱਚ ਅਧਿਕਾਰੀ ਇੱਥੇ ਪਹੁੰਚਿਆ ਮੌਕੇ ਤੇ?
ਅਜੇ ਤੱਕ ਤੇ ਇੱਥੇ ਕੋਈ ਨਹੀਂ ਪਹੁੰਚਿਆ ਸੀ। ਥੋੜੇ ਦਿਨ ਪਹਿਲਾਂ ਡੀਸੀ ਕੋ ਗਏ ਸੀ, ਉਹਨਾਂ ਨੂੰ ਵੀ ਮੰਗ ਪੱਤਰ ਦੇ ਕੇ ਆਏ ਸੀ, ਉਹਨਾਂ ਵੀ ਆਸ਼ਵਾਸਨ ਦੇ ਕੇ ਤੋਰਤਾ ਸੀਗਾ।
ਅਗਰ ਨਾ ਮਸਲਾ ਆਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ ਜੀ?
ਅੱਗੇ ਹੋਰ ਵੀ ਅੱਗੇ ਧਰਨਾ ਹੈ ਜੀ, ਸਾਨੂੰ ਅਸੀਂ ਦੱਸਾਂਗੇ ਜੋ ਵੀ ਹੈ। ਪੂਰੇ ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਅਸੀਂ ਇਹਦਾ ਪ੍ਰੋਟੈਸਟ ਕਰਾਂਗੇ।
ਜੀ, ਮੇਰਾ ਨਾਮ ਮਨਦੀਪ ਸਿੰਘ ਹੈ। ਅਸੀਂ ਸਾਰੇ ਇੱਥੇ ਪੀਸਫੁਲੀ ਪ੍ਰੋਟੈਸਟ ਕਰ ਰਹੇ ਹਾਂ।
ਸਰਕਾਰ ਦੇ ਖਿਲਾਫ। ਅਸੀਂ ਸਰਕਾਰ ਨੂੰ ਇੱਥੇ ਭੰਡਣ ਲਈ ਨਹੀਂ ਖਲੋਤੇ। ਅਸੀਂ ਸਰਕਾਰ ਦੀਆਂ ਉਹਨਾਂ ਕਦਮਾਂ ਨੂੰ ਵੀ ਐਪਰੀਸ਼ੀਏਟ ਕਰਦੇ ਹਾਂ ਜਿਹੜੇ ਉਹ ਚੰਗੇ ਕਦਮ ਚੁੱਕਦੇ ਆ। ਹੁਣ ਪਿੱਛੇ ਜੇ ਸਰਕਾਰ ਨੇ ਭਰਤੀ ਕੀਤੀ ਆ ਪੰਜਾਬ ਪੁਲਿਸ ਦੀ, ਉਹ ਬਹੁਤ ਸੋਹਣਾ ਸਟੈਪ ਉਹਨਾਂ ਨੇ ਲਿਆ ਕਿ ਜਿਹੜੇ ਪਿੱਛੇ ਭਰਤੀ ਨਹੀਂ ਹੋ ਸਕੇ ਸੀ, ਉਹਨਾਂ ਨੂੰ ਮੌਕਾ ਦਿੱਤਾ ਗਿਆ ਤੇ ਭਰਤੀ ਕਰ ਲਿਆ ਗਿਆ। ਸਾਡੀ ਸਰਕਾਰ ਨੂੰ ਮੰਗ ਆ ਕਿ ਸਾਡੇ ਲਈ ਵੀ ਇੱਕ ਚੰਗਾ ਕਦਮ ਚੁੱਕੇ, ਸਾਡੇ ਬੀਪੀਐਡ ਵਾਲਿਆਂ ਨੂੰ ਪੀਟੀਆਈ ਦੇ ਦੋ ਹਜ਼ਾਰ ਜਿਹੜੀ ਨੋਟੀਫਿਕੇਸ਼ਨ ਕੱਢੀ ਆ, ਉਹਦੇ ਵਿੱਚ ਮੌਕਾ ਦਿੱਤਾ ਜਾਵੇ ਕਿ ਉਹ ਪੇਪਰ ਦੇ ਸਕਣ। ਮੇਨ ਮੰਗ ਸਾਡੀ ਇਹੀ ਆ।
ਤੁਹਾਡੇ ਵੱਲੋਂ ਕੋਈ ਮੰਤਰੀ ਨੂੰ ਮੰਤਰੀ ਮੰਤਰੀਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ ਜਾਂ ਦੱਸਣ ਦੀ?
ਜੀ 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 ਅਸੀਂ ਡੀਸੀ ਸਾਹਿਬ ਨੂੰ ਕ- ਮੰਗ ਪੱਤਰ ਦੇ ਕੇ ਆਏ ਆ। ਉਪ ਮੁੱਖ ਮੰਤਰੀ ਜੀ ਸੋਨੀ ਸਾਹਿਬ ਜੀ ਨੂੰ ਕ- ਉਹਨਾਂ ਨੂੰ ਮੰਗ ਮੰਗ ਪੱਤਰ ਦਿੱਤਾ ਹੋਇਆ। ਜਿੱਥੇ ਜਿੱਥੇ ਸਾਡੀ ਪਹੁੰਚ ਹੋ ਰਹੀ ਹੈ, ਅਸੀਂ ਉਹਨਾਂ ਦੇ ਕੋਲ ਜਾ ਰਹੇ ਹਾਂ, ਪਹੁੰਚ ਕਰ ਰਹੇ ਹਾਂ।
ਅੱਜ ਤੁਹਾਡੇ ਵੱਲੋਂ ਕੀ ਸਟੈਪ ਚੁੱਕਿਆ ਗਿਆ?
ਸਰ, ਪੀਸਫੁਲੀ ਚੱਲ ਰਿਹਾ, ਕੋਈ ਹੜਦੰਗਪੁਣਾ ਨਹੀਂ ਅਸੀਂ ਮਚਾ ਰਹੇ ਇੱਥੇ। ਸਿਰਫ ਜਿਹੜੇ ਇੱਕ ਉੱਪਰ ਚੜੇ ਹੋਏ ਟੈਂਕੀ ਤੋਂ ਮਜਬੂਰ ਨੇ, ਕੋਈ ਵੀ ਖੁਸ਼ੀ ਨਾਲ ਨਹੀਂ ਚੜਿਆ ਹੋਇਆ। ਅਸੀਂ ਇੱਥੇ ਸਿਰਫ ਸਾਡੀ ਪੀਸਫੁਲੀ ਪ੍ਰੋਟੈਸਟ ਕਰ ਰਹੇ ਹਾਂ। ਸਾਡੀ ਮੰਗ ਇਹੀ ਹੈ ਕਿ ਦੋ ਹਜ਼ਾਰ ਜਿਹੜੀ ਪੀਟੀਆਈ ਗਜਟ ਨੋਟੀਫਿਕੇਸ਼ਨ ਕੱਢਿਆ ਗਿਆ, ਉਹਦੇ ਵਿੱਚ ਬੀਪੀਐਡ ਵਾਲਿਆਂ ਨੂੰ ਮੌਕਾ ਦਿੱਤਾ ਜਾਵੇ ਪੇਪਰ ਦੇਣ ਦਾ।
ਇੱਕ ਮਿੰਟ, ਦੱਸਦੇ ਆ ਜੀ, ਦੱਸਦੇ ਹੁਣ, ਹੁਣੇ ਦੱਸਦੇ ਦੱਸਦੇ ਦੱਸ- ਦੱਸਦੇ ਹੁਣੇ ਦੱਸਦੇ, ਇੱਕ ਮਿੰਟ ਗੱਲ ਕਰਕੇ ਦੱਸਦੇ।
ਕਿਹਦੇ ਨਾਲ ਸਰ ਗੱਲ ਕਰ ਰਹੇ?
ਦੱਸਦੇ ਜੀ, ਇਹਨਾਂ ਨਾਲ ਗੱਲ ਕਰਕੇ ਦੱਸਦੇ ਟੀਚਰ।
ਸਰ ਗੱਲ ਤਾਂ
ਇਹਨਾਂ ਇਹਨਾਂ ਦੀ ਮੰਗਾਂ ਜੀ ਕੁਛ ਉਹਨਾਂ ਨੇ ਦੱਸੀਆਂ ਨਹੀਂ ਅਜੇ, ਉਹ ਦੱਸਦੇ ਆ ਜੀ। ਉੱਥੇ ਜਿਹੜਾ ਵਾ ਡੀਸੀ ਆਫਿਸ ਲੈ ਕੇ ਜਾਂਦੇ ਜੀ।
ਕੌਣ ਨੇ, ਕੌਣ ਨੇ?
ਟੀਚਰ ਹੈ ਜੀ।
ਟੀਚਰ ਟੈਂਕੀ ਉੱਤੇ ਵੀ ਚੜੇ?
ਬਿਲਕੁਲ ਚੜੇ ਜੀ, ਹਾਂਜੀ।
ਤੇ ਤੁਸੀਂ ਕਿਹਾ ਕਿ ਥੱਲੇ ਆਇਓ?
ਹਾਂਜੀ ਹਾਂਜੀ ਕਿਹਾ, ਪਰ ਅਜੇ ਉਹ ਨਹੀਂ ਮੰਨ ਰਹੇ ਜੀ।
ਮੰਨ ਨਹੀਂ ਰਹੇ। ਹੁਣ ਸਰ ਤੁਸੀਂ ਕਿਹਦੇ ਨਾਲ ਗੱਲ ਕਰੋਗੇ?
ਮੈਂ ਕਰਦਾ ਜੀ, ਆਪਣੇ ਸੀਨੀਅਰ ਅਫਸਰਾਂ ਨਾਲ ਕਰਦੇ ਹਾਂ ਗੱਲ ਜੀ।
ਲਗਾਤਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ ਬਿਲਕੁਲ ਕੀਤੀ।